ਦੋਸਤੋ, ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਅਤੇ ਮਿਊਜ਼ਿਕ ਪ੍ਰੋਡਿਊਸਰ ਬੰਟੀ ਬੈਂਸ ਵਿਚਕਾਰ ਚੱਲ ਰਿਹਾ ਵਿਵਾਦ ਇਸ ਮਹੀਨੇ ਕਾਫੀ ਗਰਮਾ ਗਿਆ ਹੈ। ਬਲਕੌਰ ਸਿੰਘ ਨੇ ਮਾਨਸਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਅਤੇ ਬੰਟੀ ਬੈਂਸ ਸਮੇਤ ਹੋਰ ਤੇ ਗੰਭੀਰ ਇਲਜ਼ਾਮ ਲਗਾਏ। ਬਲਕੌਰ ਸਿੰਘ ਜੀ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਦੇ ਗੀਤਾਂ ਤੋਂ ਹੋਣ ਵਾਲੀ ਕਮਾਈ 1 ਸਾਲ ਤੋਂ ਪਰਿਵਾਰ ਨੂੰ ਨਹੀਂ ਦਿੱਤੀ ਗਈ। ਉਹਨਾਂ ਦਾ ਦਾਅਵਾ ਹੈ ਕਿ ਲਗਭਗ 30 ਕਰੋੜ ਰੁਪਏ ਦੀ ਹੇਰਾਫੇਰੀ ਹੋਈ ਹੈ।
ਵੀ ਅਸੀਂ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਉਹਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ।
ਉਹਨਾਂ ਇਲਜ਼ਾਮ ਲਗਾਇਆ ਕਿ ਬੰਟੀ ਬੈਂਸ ਅਤੇ ਕੁਝ ਡਿਜੀਟਲ ਕੰਪਨੀ ਜਿਵੇਂ ਕਿ ਵਨ ਡਿਜੀਟਲ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਸਿੱਧੂ ਦੇ ਅਨਰਿਲੀਜ਼ ਹੋਏ ਗੀਤਾਂ ਦੀ ਵਰਤੋਂ ਕਰਕੇ ਮੁਨਾਫਾ ਕਮਾ ਰਹੇ ਹਨ। ਬਲਕੌਰ ਸਿੰਘ ਅਨੁਸਾਰ ਉਹਨਾਂ ਨੇ ਜੂਨ 2025 ਵਿੱਚ ਸ਼ਿਕਾਇਤ ਦਿੱਤੀ ਸੀ, ਪਰ ਪੁਲਿਸ ਨੇ ਕੋਈ ਕਾਰਵਾਈ ਜਾਂ FIR ਦਰਜ ਨਹੀਂ ਕੀਤੀ।
ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਪਰ ਨਾਲ ਹੀ ਬੈਂਸ ਨੇ ਵੀ ਇਹ ਦਾਅਵਾ ਕੀਤਾ ਕਿ ਉਸ ਦਾ ਮੂਸੇਵਾਲਾ ਪਰਿਵਾਰ ਨਾਲ ਸਿੱਧਾ ਕੋਈ ਵਿੱਤੀ ਲੈਣ ਦੇਣ ਨਹੀਂ ਹੈ। ਉਹ ਸਿਰਫ ਸਰਵਿਸ ਪ੍ਰੋਵਾਈਡ ਕਰ ਰਿਹਾ ਸੀ, ਜਿਸ ਨੂੰ ਕਿ ਦਲਾਲੀ ਵੀ ਕਿਹਾ ਜਾਂਦਾ ਹੈ। ਬੈਂਸ ਨੇ ਕਿਹਾ ਕਿ ਪੈਸਿਆਂ ਅਤੇ ਖਾਤਿਆਂ ਦਾ ਹਿਸਾਬ ਵਨ ਡਿਜੀਟਲ ਦੇ ਜੋ MD ਹਨ ਸ਼ਬੀਰ ਮੋਮਿਨ ਕੋਲ ਹੈ। ਉਹਨਾਂ ਕੁਝ WhatsApp ਚੈਟਾਂ ਦੇ ਸਬੂਤ ਵੀ ਸਾਂਝੇ ਕੀਤੇ ਤਾਂ ਜੋ ਇਹ ਦਿਖਾਇਆ ਜਾ ਸਕੇ ਕਿ ਉਹ ਖੁਦ ਸ਼ਬੀਰ ਤੋਂ ਹਿਸਾਬ ਮੰਗ ਰਹੇ ਹਨ। ਵਨ ਡਿਜੀਟਲ ਮੁੱਖ ਤੌਰ ਤੇ ਇੱਕ ਡਿਜੀਟਲ ਮੀਡੀਆ ਕੰਪਨੀ ਹੈ ਜੋ ਕਲਾਕਾਰਾਂ ਜਿਵੇਂ ਕਿ ਸਿੱਧੂ ਮੂਸੇਵਾਲਾ ਜਾਂ ਹੋਰ ਗਾਇਕਾਂ ਦੇ ਕੰਟੈਂਟ ਨੂੰ ਡਿਜੀਟਲ ਪਲੇਟਫਾਰਮਸ ਤੇ ਮੈਨੇਜ ਕਰਨ ਦਾ ਕੰਮ ਕਰਦੀ ਹੈ। ਇਹਨਾਂ ਕੰਪਨੀਆਂ ਦੇ ਐਗਰੀਮੈਂਟ ਤੋਂ ਬਾਅਦ ਵਿੱਚ ਕੰਮ ਕੀ ਹੁੰਦੇ ਹਨ, ਥੋੜਾ ਪਹਿਲਾਂ ਤੁਹਾਨੂੰ ਇਹ ਦੱਸ ਦਈਏ। ਕੰਪਨੀ ਦਾ ਪਹਿਲਾ ਕੰਮ ਹੁੰਦਾ ਹੈ ਕਲਾਕਾਰ ਦੇ ਗੀਤਾਂ ਜਾਂ ਵੀਡੀਓਜ਼ ਨੂੰ YouTube, Spotify, Apple Music ਅਤੇ ਹੋਰ ਪਲੇਟਫਾਰਮਸ ਤੇ ਰਿਲੀਜ਼ ਕਰਨਾ। ਕੰਪਨੀ ਦਾ ਦੂਸਰਾ ਕੰਮ ਹੁੰਦਾ ਹੈ ਇਹਨਾਂ ਪਲੇਟਫਾਰਮਸ ਤੋਂ ਹੋਣ ਵਾਲੀ ਕਮਾਈ ਨੂੰ ਇਕੱਠਾ ਕਰਨਾ ਅਤੇ ਸਮਝੌਤੇ ਅਨੁਸਾਰ ਕਲਾਕਾਰ ਨੂੰ ਉਸ ਦਾ ਹਿੱਸਾ ਦੇ ਦੇਣਾ ਤੇ ਆਪਣਾ ਆਪਣੇ ਕੋਲ ਰੱਖ ਲੈਣਾ। ਕੰਪਨੀ ਦਾ ਤੀਸਰਾ ਕੰਮ ਹੁੰਦਾ ਹੈ ਕਿ ਕੰਪਨੀ ਹਰ ਮਹੀਨੇ ਜਾਂ ਕੁਆਟਰਲੀ ਆਧਾਰ ਤੇ ਰਿਪੋਰਟ ਦਿੰਦੀ ਹੈ ਕਿ ਕਿਹੜੇ ਗੀਤ ਤੋਂ ਕਿੰਨੀ ਕਮਾਈ ਹੋਈ। ਬਲਕੌਰ ਸਿੰਘ ਦੇ ਇਲਜ਼ਾਮ ਅਨੁਸਾਰ ਵਨ ਡਿਜੀਟਲ ਨਾਲ ਹੋਏ ਐਗਰੀਮੈਂਟ ਵਿੱਚ ਪਾਰਦਰਸ਼ਤਾ ਦੀ ਕਮੀ ਸੀ ਅਤੇ ਲਗਭਗ 30 ਕਰੋੜ ਰੁਪਏ ਦੀ ਰਾਇਲਟੀ ਦਾ ਹਿਸਾਬ ਨਹੀਂ ਦਿੱਤਾ ਗਿਆ। ਦੂਸਰਾ ਇਲਜ਼ਾਮ ਇਹ ਲਗਾਇਆ ਗਿਆ ਕਿ ਕੰਪਨੀ ਕੋਲ ਕਲਾਕਾਰ ਦੇ YouTube ਜਾਂ ਸੋਸ਼ਲ ਮੀਡੀਆ ਦਾ ਐਕਸੈਸ ਹੁੰਦਾ ਹੈ, ਮੀਨਸ ਪਾਸਵਰਡ ਹੁੰਦੇ ਹਨ, ਤਾਂ ਜੋ ਕਾਪੀਰਾਈਟ ਕਲੇਮ ਦਾ ਨਿਪਟਾਰਾ ਕਰ ਸਕਣ, ਪਰ ਇਸ ਦੀ ਵੀ ਦੁਰਵਰਤੋਂ ਕੀਤੀ ਜਾ ਰਹੀ ਹੈ। ਤੀਸਰਾ ਇਲਜ਼ਾਮ ਉਹਨਾਂ ਨੇ ਇਹ ਲਗਾਇਆ ਕਿ ਐਗਰੀਮੈਂਟ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਗੀਤ ਦੇ ਮਾਲਕਾਨਾ ਹੱਕ ਯਾਨੀ ਕਿ ਓਨਰਸ਼ਿਪ ਕਲਾਕਾਰ ਕੋਲ ਰਹਿਣਗੇ ਜਾਂ ਕੰਪਨੀ ਕੋਲ। ਸਿੱਧੂ ਮੂਸੇਵਾਲੇ ਦੇ ਕੇਸ ਵਿੱਚ ਪਰਿਵਾਰ ਦਾ ਦਾਅਵਾ ਹੈ ਕਿ ਕੰਪਨੀ ਬਿਨਾਂ ਇਜਾਜ਼ਤ ਅਨਰਿਲੀਜ਼ਡ ਹੋਏ ਗੀਤਾਂ ਤੇ ਕੰਮ ਕਰ ਰਹੀ ਸੀ। ਹੁਣ ਆਪਾਂ ਬਰੀਕੀ ਨਾਲ ਇਸ ਕੇਸ ਤੇ ਇੱਕ ਝਾਤ ਮਾਰਦੇ ਹਾਂ ਕਿ ਮਾਮਲਾ ਕਿੱਥੇ ਉਲਝ ਗਿਆ ਤੇ ਕੀ ਬਲਕੌਰ ਸਿੰਘ ਆਪਣੀ ਅਨਪੜ੍ਹਤਾ ਕਰਕੇ ਮਾਰ ਖਾ ਰਹੇ ਹਨ ਜਾਂ ਉਹਨਾਂ ਦੀ ਅਨਪੜ੍ਹਤਾ ਦਾ ਡਿਜੀਟਲ ਵਨ ਕੰਪਨੀ ਨੇ ਫਾਇਦਾ ਚੁੱਕ ਲਿਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਡਿਜੀਟਲ ਵਨ ਦਾ ਰੈਵਨਿਊ ਸ਼ੇਅਰ ਮਾਡਲ ਕੀ ਹੈ, ਜੋ ਇਹ ਅਕਸਰ ਹੋਰ ਕਲਾਕਾਰਾਂ ਨਾਲ ਵੀ ਸਾਂਝਾ ਕਰਦੇ ਹਨ। ਇਹ ਕੰਪਨੀ ਕਲਾਕਾਰ ਦੀ ਕੁੱਲ ਡਿਜੀਟਲ ਕਮਾਈ ਦਾ 20 ਤੋਂ 40% ਤੱਕ ਹਿੱਸਾ ਆਪਣੇ ਕੋਲ ਰੱਖਦੀ ਹੈ, ਬਾਕੀ ਹਿੱਸਾ ਕਲਾਕਾਰ ਨੂੰ ਦਿੱਤਾ ਜਾਂਦਾ ਹੈ। ਕੁਝ ਹਿਡਨ ਚਾਰਜਿਸ ਵੀ ਮੜ੍ਹ ਦਿੱਤੇ ਜਾਂਦੇ ਹਨ, ਜਿਵੇਂ ਕਿ ਮਾਰਕੀਟਿੰਗ, ਪ੍ਰੋਮੋਸ਼ਨ ਅਤੇ ਡਿਜੀਟਲ ਰਾਈਟਸ ਮੈਨੇਜਮੈਂਟ ਨਾਲ ਕਲਾਕਾਰ ਦੇ ਹੱਥ ਘੱਟ ਪੈਸਾ ਹੀ ਆਉਂਦਾ ਹੈ। ਹੁਣ ਬਹੁਤ ਸਾਰੇ ਇਲਜ਼ਾਮ ਇਹ ਲੱਗ ਰਹੇ ਹਨ ਕਿ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਕੁਝ ਦਿਨ ਬਾਅਦ ਹੀ ਡਿਜੀਟਲ ਵਨ ਕੰਪਨੀ ਨੇ ਬੰਟੀ ਬੈਂਸ ਦੇ ਥਰੂ ਅਪਰੋਚ ਕੀਤਾ, ਮਤਲਬ ਕਿ ਬੰਟੀ ਬੈਂਸ ਇੱਕ ਦਲਾਲ ਦੇ ਤੌਰ ਤੇ ਡਿਜੀਟਲ ਵਨ ਨੂੰ ਉਹਨਾਂ ਦੇ ਘਰ ਲੈ ਕੇ ਆਇਆ ਤੇ ਇੱਕ ਐਗਰੀਮੈਂਟ ਕਰਵਾ ਕੇ ਲੈ ਗਿਆ ਕਿ ਹੁਣ ਤੋਂ ਸਾਰਾ ਮਿਊਜ਼ਿਕ ਜੋ ਕਿ ਸਿੱਧੂ ਮੂਸੇਵਾਲੇ ਨੇ ਤਿਆਰ ਕੀਤਾ ਸੀ ਤੇ ਜੋ ਹਜੇ ਅਨਰਿਲੀਜ਼ਡ ਹੈ, ਉਹ ਸਾਰੇ ਨੂੰ ਇਹੀ ਕੰਪਨੀ ਮੈਨੇਜ ਕਰੇਗੀ। ਪਰ ਹੁਣ ਲੁਕਵੀਂ ਗੱਲ ਇਹ ਹੈ ਕਿ ਨਾ ਤਾਂ ਐਗਰੀਮੈਂਟ ਦੀ ਕਾਪੀ ਬਲਕੌਰ ਸਿੰਘ ਨੇ ਪੇਸ਼ ਕੀਤੀ ਤੇ ਨਾ ਹੀ ਡਿਜੀਟਲ ਵਨ ਨੇ। ਦੋਸਤੋ, ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਬਲਕੌਰ ਸਿੰਘ ਨਾਲ ਠੱਗੀ ਹੋ ਗਈ ਹੈ, ਕਿਉਂਕਿ ਹੋ ਸਕਦਾ ਹੈ ਉਸ ਸਮੇਂ ਪੁੱਤਰ ਦੇ ਜਾਣ ਦੇ ਗਮ ਵਿੱਚ ਉਹਨਾਂ ਤੋਂ ਗਲਤ ਕਾਗਜ਼ਾਂ ਤੇ ਸਾਈਨ ਕਰਵਾ ਲਏ ਗਏ ਹੋਣ ਤੇ ਹੋ ਸਕਦਾ ਹੈ ਉਹਨਾਂ ਨੇ ਭਰੋਸਾ ਕਰਕੇ ਬਿਨਾਂ ਪੜ੍ਹੇ ਹੀ ਸਾਈਨ ਕਰ ਦਿੱਤੇ ਹੋਣ, ਜੋ ਕਿ ਅਕਸਰ ਹੀ ਇੱਕ ਸਧਾਰਨ ਜਿਹਾ ਇਨਸਾਨ ਕਰਦਾ ਹੈ। ਤੇ ਮੇਰੇ ਅੰਦਾਜ਼ੇ ਮੁਤਾਬਕ ਬਲਕੌਰ ਸਿੱਧੂ ਕੋਈ ਜ਼ਿਆਦਾ ਸੂਝਵਾਨ ਕਿਸਮ ਦੇ ਵਿਅਕਤੀ ਵੀ ਨਹੀਂ ਹਨ ਤੇ ਅਕਸਰ ਹੀ ਉਹ ਸਿਆਣਪ ਨਾਲੋਂ ਜ਼ਿਆਦਾ ਦਿਲ ਤੋਂ ਕੰਮ ਲੈਂਦੇ ਹਨ, ਜਿਵੇਂ ਕਿ ਕਦੇ ਕਿਸੇ ਇਲੈਕਸ਼ਨ ਵਿੱਚ ਕੈਂਡੀਡੇਟ ਦੇ ਅਗੇਂਸਟ ਪ੍ਰਚਾਰ ਕਰਨ ਤੁਰ ਪੈਂਦੇ ਹਨ ਤੇ ਅੰਤ ਵਿੱਚ ਆਪਣਾ ਵਿਕਾਰ ਘਟਾ ਕੇ ਹੀ ਵਾਪਸ ਪਰਤਦੇ ਹਨ। ਹੁਣ ਵੀ ਬੰਟੀ ਬੈਂਸ ਦੇ ਕਹੇ ਮੁਤਾਬਕ ਕਿ ਜਦੋਂ ਅੰਕਲ ਨੂੰ ਪੁੱਛਿਆ ਗਿਆ ਤੁਸੀਂ ਮੇਰਾ ਨਾਮ ਕਿਉਂ ਲਾਇਆ, ਤਾਂ ਉਹ ਕਹਿੰਦੇ ਕਿ ਮੈਂ ਤਾਂ ਪ੍ਰੈਸ਼ਰ ਬਣਾਉਣ ਲਈ ਲਾਤਾ ਸੀ, ਜੋ ਕਿ ਉਹਨਾਂ ਦਾ ਹਾਈਲੀ ਅਨਪ੍ਰੋਫੈਸ਼ਨਲ ਐਟੀਟਿਊਡ ਦਰਸਾਉਂਦਾ ਹੈ। ਨਾਲ ਹੀ ਇੱਥੋਂ ਇਹ ਖਦਸ਼ਾ ਵੀ ਹੁੰਦਾ ਹੈ ਕਿ ਸ਼ਾਇਦ ਉਹਨਾਂ ਕੋਲ ਐਗਰੀਮੈਂਟ ਦੀ ਕਾਪੀ ਵੀ ਨਹੀਂ ਹੈ। ਹੁਣ YouTube ਚੈਨਲਾਂ ਵਾਲੇ ਚਾਹੇ ਕਿੰਨਾ ਹੀ ਸਵਾਦ ਲਈ ਜਾਣ ਦੋਨੋਂ ਪਾਸੇ ਦੀਆਂ ਇੰਟਰਵਿਊਜ਼ ਕਰਕੇ, ਪਰੰਤੂ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਡਿਜੀਟਲ ਵਨ ਇਹਨਾਂ ਨੂੰ ਹੁਣ ਕੁਝ ਨਹੀਂ ਦੇਗੀ। ਸ਼ਾਇਦ ਇਸੇ ਕਰਕੇ FIR ਦਰਜ ਕਰਕੇ ਪੁਲਿਸ ਨੇ ਵੀ ਸੱਪ ਆਪਣੇ ਗਲੋਂ ਲਾਹ ਦਿੱਤਾ। ਹੁਣ ਸ਼ੁਰੂ ਹੋਏਗਾ ਲੰਬਾ ਚੱਕਰ ਕੋਰਟ ਕਚਹਿਰੀ ਦਾ। ਪਰ ਤੁਹਾਨੂੰ ਇੱਥੇ ਦੱਸ ਦਈਏ, FIR ਵਿੱਚ ਮੁੱਖ ਤੌਰ ਤੇ ਤਿੰਨ ਧਿਰਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਪਹਿਲੀ ਧਿਰ ਹੈ one digital network private limited, ਦੂਸਰੀ ਧਿਰ ਹੈ ਸ਼ਬੀਰ ਮੋਮਿਨ ਕੰਪਨੀ ਦੇ MD, ਤੀਸਰੇ ਹੈ ਗੁਰਪ੍ਰੀਤ ਸਿੰਘ ਜੀਤੋ, ਜੋ ਸਿੱਧੂ ਮੂਸੇਵਾਲੇ ਦੇ ਸਾਬਕਾ ਮੈਨੇਜਰ ਵੀ ਰਹੇ ਹਨ। ਹੁਣ ਇੱਥੇ ਦੇਖਣਾ ਇਹ ਹੋਵੇਗਾ ਕਿ ਬੰਟੀ ਬੈਂਸ ਦਾ ਨਾਮ ਨਾ ਆਉਣਾ ਕੀ ਇੱਕ ਅਨਪ੍ਰੋਫੈਸ਼ਨਲ ਐਟੀਟਿਊਡ ਹੀ ਦਰਸਾਉਂਦਾ ਹੈ। ਉਮੀਦ ਕਰਦੇ ਹਾਂ ਕਿ ਸਰਦਾਰ ਬਲਕੌਰ ਸਿੰਘ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ, ਪਰੰਤੂ ਜੋ ਇਹ ਠੱਗ ਕੰਪਨੀਆਂ ਪ੍ਰਪੰਚ ਰਚਦੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਹੱਥ ਕੁਝ ਲੱਗੇਗਾ। ਅਤੇ ਇੱਕ ਗੱਲ ਹੋਰ ਦੱਸ ਦਈਏ ਕਿ ਬੰਟੀ ਬੈਂਸ ਵੀ ਕੋਈ ਦੁੱਧ ਦਾ ਧੋਤਾ ਨਹੀਂ ਹੋਵੇਗਾ। ਉਹਨੇ ਹੁਣ ਤੱਕ ਆਪਣਾ ਸਾਰਾ ਕਮਿਸ਼ਨ ਉਗਰਾਹ ਲਿਆ ਹੋਊਗਾ ਤੇ ਹੁਣ ਸਾਰਾ ਜ਼ੋਰ ਇਹ ਬਲਾ ਟਾਲਣ ਤੇ ਲੱਗਿਆ ਪਿਆ ਹੋਊਗਾ। ਹਾਂ, ਪਰ ਇੱਕ ਗੱਲ ਜ਼ਰੂਰ ਹੈ ਕਿ ਵਿਊਅਰਸ ਪਿੱਛੇ ਭੱਜ ਰਹੇ ਚੈਨਲਾਂ ਨੂੰ ਕੰਟੈਂਟ ਜ਼ਰੂਰ ਮਿਲ ਗਿਆ ਤੇ ਅਸਲੀ ਗੱਲ ਦੱਸਣ ਦਾ ਮਾਦਾ ਕੋਈ ਨਹੀਂ ਕਰ ਰਿਹਾ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਸੱਚਾਈ ਭਰਪੂਰ ਵੀਡੀਓ ਪਸੰਦ ਆਈ ਹੋਵੇਗੀ। ਸਾਨੂੰ subscribe ਕਰਨਾ ਨਾ ਭੁੱਲਣਾ। ਮਿਲਦੇ ਹਾਂ ਕੁਝ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਨਾਲ। ਤਦ ਤੱਕ ਲਈ ਮੈਨੂੰ ਗੁਰਜੋਤ ਨੂੰ ਦਿਓ ਇਜਾਜ਼ਤ। ਧੰਨਵਾਦ।